ਇਹ ਤਾਂ ਉਹ ਗੱਲ ਕਰਦੀ ਕਹਿੰਦੀ 15 ਦੇ 25 ਮੋ- ਮੋੜ ਦੀ ਮੇਰੀ ਜਾਨ ਜਾਣ ਦਾ ਖਤਰਾ।
ਹਾਂ ਠੀਕ ਹੈ
ਕੰਮ ਨੂੰ ਸਿਰੇ ਲਾਉਂਦਾ ਚਾਤਰਾ।
ਹਾਂ
ਅੱਜ ਢਿੱਲਾ ਹੈ ਰਾਜੂ ਦੱਸਿਆ ਪਿਆ ਪੂਰਾ
ਨਾ ਜੀ ਕਾਇਮਾ ਪੂਰਾ।
ਤਾਂ ਕੱਸ ਚੂੜੀਆਂ ਹੁਣ।
ਪ੍ਰਧਾਨ ਇੱਧਰ ਗੱਲ ਸੁਣ।
ਹਾਂਜੀ।
ਇੱਧਰ ਆ ਗਏ
ਬਾਈ ਕੋਈ ਵੇਚਣਾ ਦਾ ਹਿਸਾਬ ਵਾਲੀ ਗੱਲ ਕਰੋ।
ਹਾਂ।
ਸਹੀ ਸੂਲਾ ਮੇਰੇ ਜਿੰਨੇ ਕੰਡੇ ਨਹੀਂ ਵਿਛਾਏ ਹੋਣੇ। ਮੈਂ ਪੂਰੇ ਕੰਡਿਆਂ ਤੇ ਸੌਂਦਾ ਰਿਹਾ।
ਕਿੰਨੇ ਟਾਈਮ ਦਾ ਇਹ
ਕੰਚ ਦੀਆਂ ਨੁੱਕਰਾਂ ਤੇ।
ਤਿੰਨ ਤਿੰਨ ਜੋ ਮਹੀਨੇ ਦਾ ਹੈਗਾ।
ਚਾਰ ਕੁ ਮਹੀਨੇ ਹੋਏ ਹੋਣਾ
ਰਾਜੂ ਤੈਨੇ ਸਾਰੇ ਪਾਪੜ ਵੇਲੇ ਤੈਨੂੰ ਪਤਾ।
ਨਾ ਹੈ ਪਿਛਲੀ
ਨਾ ਨਾ ਕੋਈ ਨੁਕਸ ਨਹੀਂ ਹੈਗਾ ਜੀ।
ਕੋਈ ਲੱਤ ਨਹੀਂ ਕੱਢਦਾ ਜੀ ਇਹਨੂੰ ਭਜਾ ਕੇ ਵੀ ਦਿਖਾ ਦਨੇ ਇਹ ਵਾਲਾ ਕਰਦਾ ਤੈਨੂੰ। ਉਹੀ ਉਂਗਲਾ ਵਿਚਾਰਾ ਦੂਰੋਂ ਆਇਆ ਕਿੱਥੇ ਬਿੰਜੋ ਕੀ ਮਲੇਰਕੋਟਲਾ ਉੱਥੋਂ ਆਇਆਗਾ। ਜਾਲਾ ਕਰ ਰਿਹਾ ਦਾਣੇ ਦੂਣੇ ਖਾਦੇ ਨੇ ਦੇ
ਚਾਚਾ ਦੱਸ ਵੀ। ਭਾਜੀ ਦੱਸੋ ਕੀ ਮੰਗਦੇ ਆ
ਪੱਚੀ ਹਜ਼ਾਰ ਰੁਪਏ ਪੱਚੀ ਹਜ਼ਾਰ।
ਕਿਹੜੀ ਦੇ ਜੀ ਹੈ?
ਥੋੜਾ ਹਿਸਾਬ ਨਾਲ ਮੰਗ ਯਾਰ 25 ਨਹੀਂ ਜੇ 25 ਨੂੰ ਦੇਣਾ ਤੇ ਘੱਟੋ ਘੱਟ 35 ਦਾ ਮੁੱਲ ਕਰ।
ਮੈਂ ਹਿਸਾਬ ਨਾਲੇ ਮੰਗੀ। ਨਾ ਕੋਈ ਨਾ 25 ਦੇ ਦਿਓ ਤੁਸੀਂ 25 ਮੰਗ ਲਿਆ
ਬਾਕੀ ਬਾਪੇ ਨੂੰ ਪਤਾ ਵੀ ਬਾਬਾ ਵੀ ਦੇਖ ਲੈ ਵੀ ਜਾਇਜ਼ ਮੰਗੇ ਆ।
ਔਰ ਨਹੀਂ ਨਹੀਂ ਫੇਰ ਹੀ 25 ਦਊਗੇ ਜੇ 35 ਮੰਗੋਗੇ ਤਾਂ।
ਇਹਨੇ ਤਾਂ ਉਹ ਗੱਲ ਕਰਦੀ ਕਹਿੰਦੀ 15 ਦੇ 25 ਮੋ- ਮੋੜ ਦੀ ਮੇਰੀ ਜਾਨ ਜਾਣ ਦਾ ਖਤਰਾ।
ਹਾਂ ਠੀਕ ਹੈ
ਕੰਮ ਨੂੰ ਸਿਰੇ ਲਾਉਂਦਾ ਚਾਤਰਾ।
ਹਾਂ
ਅੱਜ ਢਿੱਲਾ ਹੈ ਰਾਜੂ ਦੱਸਿਆ ਪਿਆ ਪੂਰਾ
ਨਾ ਜੀ ਕਾਇਮਾ ਪੂਰਾ।
ਤਾਂ ਕੱਸ ਚੂੜੀਆਂ ਹੁਣ।
ਪ੍ਰਧਾਨ ਇੱਧਰ ਗੱਲ ਸੁਣ।
ਹਾਂਜੀ।
ਇੱਧਰ ਆ ਗਏ
ਬਾਈ ਕੋਈ ਵੇਚਣਾ ਦਾ ਹਿਸਾਬ ਵਾਲੀ ਗੱਲ ਕਰੋ।
ਹਾਂ।
ਸਹੀ ਸੂਲਾ ਤੇ ਆਓ ਕਿਉਂ ਜੀ? ਹਾਸੀ ਮਜ਼ਾਕਾ ਛੱਡੋ। ਬੰਮ ਧਮਾਕਾ ਕਰੋ। ਥੋੜਾ ਜਿਹਾ ਰੱਬ ਕੋਲੋਂ ਵੀ ਡਰੋ। ਨਾ ਕਦੇ ਨੀ ਡਰਦੇ ਆਪਾਂ
ਜ਼ਿਆਦਾ ਲਾ ਦੇ 7500 ਦੇ ਹੂੰ 7500।
ਨਹੀਂ ਹਲੇ ਪੈਸੇ ਗਿਣ ਕੇ ਗਏ ਪੰਜ ਸੌ ਰੁਪਏ ਦਾ ਬੰਦਾ ਇਹਨੂੰ ਕੱਢ ਦੇ
ਉਹ ਕੋਈ ਨਹੀਂ ਗੁੱਸਾ ਕਰਦਾ ਕਾਕਾ ਉਹ ਤੇ ਉਹ ਗੁੱਸਾ ਥੋੜੀ ਹੈ ਮੰਡੀ 'ਚ ਖੜੇ ਆ ਮੰਡੀ 'ਚ ਖੜੇ ਆ ਗੁੱਸਾ ਕਾਹਦਾ?
ਗੁੱਸਾ ਕਦੇ ਕਰੀਏ ਵੀ ਨਾ ਮੰਡੀਆਂ 'ਚ ਕੀ ਲੋੜ ਹੈ ਨਾ ਕਾਹਦਾ ਗੁੱਸਾ ਜੀ?
ਹਾਲੇ ਦੇ ਫੜਾ ਦੇ ਜੇ 500 ਬੱਚਾ ਲੈਣਾ 500 ਬੱਚਾ ਲੈ ਲਓ।
ਫੜ ਲੈ
ਹੂੰ, ਲਓ ਜੀ ਜੋੜਾ ਜੋੜਾ ਆਉਂਦੇ ਨੇ ਮਿੱਤਰਾ ਜੋੜਾ ਹੀ ਤੇਰੇ ਮੁੰਡਿਆਂ ਦਾ ਹੋਊ।
ਆ ਤੇਰੀ
ਪੁੱਛ ਲੈ ਵਿਆਹ ਹੋਇਆ ਕਿ ਨਹੀਂ?
ਹੋ ਜੂਗਾ ਵਿਆਹ ਤਾਂ।
ਚੱਲ
ਵਿਆਹ ਤੋਂ ਬਾਅਦ ਹੋ ਜੂ
ਨਾ ਜੋੜਾ ਹੀ ਮੈਨੂੰ ਮਿਲਿਆ ਜੋੜਾ ਹੀ ਤੈਨੂੰ ਮਿਲਿਆ।
ਯਾਰ ਰਾਜੂ ਨੇ ਬੱਕਰਾ ਵੇਚਿਆ ਜਦੀ ਵਿਆਹ ਹੋ ਜਾਊਗਾ।
ਹੁਣ ਕਿਵੇਂ ਕਰੀਏ? ਹੂੰ, 7500 ਕਹਿੰਦਾ ਹੈ। 8000 ਦਾ ਵੇਚਣਾ ਹੈ। ਬੱਕਰਾ 10000 ਦਾ ਵੇਚਣਾ ਹੈ।
ਉਹਨੇ ਹੁਣ ਜਾਵੇ
ਹੋਰ ਕਿੱਧਰ ਜਾਈਏ? ਨਹੀਂ ਨਹੀਂ। ਕਿਉਂ ਜੀ ਕਸਰ ਛੱਡੀ ਹੈ ਕੋਈ?
ਬਸ ਵੀ ਰਹਿਣ ਦਿਓ ਨਹੀਂ ਰਹਿਣ ਦਿਓ ਫਿਰ
ਬਸ ਫਿਰ
ਇੱਕ ਕਾਪੀ ਲਾਤੀ।
ਹਾਂ ਬਸ
ਕਰਤਾ ਕੰਮ ਵਧੀਆ। 10 ਤੋਂ ਉੱਪਰ ਨਹੀਂ ਬਸ।
ਉਹ ਬਾਈ ਮੱਟੀ। ਉਰੇ ਆ
ਦਸ ਲੈਣਾ ਤੈਨੂੰ ਕਹਿ ਗਿਣਦੇ ਆ ਲੈ ਫੜ ਨਹੀਂ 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 ਇਦੋਂ ਨਹੀਂ 2000 ਚੱਕ 2500 ਚੱਕਦਾ ਸਾਡੇ ਕਹਿਣ ਤੋਂ ਬਗੈਰ।
ਬਸ ਦਸ ਤੋਂ ਉੱਪਰ ਨਹੀਂ।
ਬਿਨਾ ਮਤਲਬ ਬਿਨਾ ਪੁੱਛੇ
ਸਭ ਬਿਨਾਂ ਮਤਲਬ ਹੈ ਹੁਣ ਨਹੀਂ ਗੁੰਜਾਇਸ਼ ਆ ਪੈਸੇ ਗਿਣੀਏ।
ਬਸ ਹੁਣ ਨਹੀਂ ਬਸ। 75
ਲਾਲੂ ਓ ਬਾਈ ਓ ਬਾਈ ਬੀੜੀ ਨੂੰ ਫੇਰ ਪੀ ਲਈ।
1 2।
ਕੋਈ ਗਿਆਨੀ ਹੈ ਕੋਈ ਧਿਆਨੀ ਹੈ ਮੜੀ ਜੀ ਸਿਰ ਦੇ ਮੇਰੇ ਬੰਡਿਆ ਕਿਉਂ ਸੌ ਤਰ੍ਹਾਂ ਦੀ ਰੰਗ ਬਰੰਗੀ ਸਮਾਜ ਹੈ ਇਹ ਕੋਈ ਬੀੜੀ ਪੀਂਦਾ ਕੋਈ ਨਹੀਂ ਵੀ ਪੀਂਦਾ ਉਰੇ ਆ ਗਿਆ ਮੜ ਜਾ
3 4 5 6 7 8 9 10 11 12 13 15 16 17 18 19 20
ਆਲਾ ਵੀ 10 ਤੂੰ ਕਹਤਾ ਤੇਰੀ ਜ਼ਬਾਨ ਤੋਂ
ਆ ਲੈ 10000 ਰੁਪਇਆ ਲੈ
ਹੁਣ ਨਾ ਕਿਉਂ ਉੱਪਰ ਇੱਕ ਨਹੀਂ 2500 ਦੀ ਤੁਸੀਂ ਸਿੱਧਾ ਹੀ ਕਹਿ ਦਿੱਤਾ ਉਹਨਾਂ ਨੂੰ ਛੂਟ ਦੇ ਦਿੱਤੀ
ਇਹ ਤੋਂ ਉੱਪਰ ਇੱਕ 10 ਰੁਪਏ ਵੀ ਨਹੀਂ
ਗੱਲ ਸੁਣ ਬੱਚੇ ਕਨੀ ਦੇਖ ਲੰਬੇ ਨੂੰ ਨਾ ਦੇਖ
ਬੱਚਾ ਦੇਖਦਾ ਹੀ ਸਾਨੂੰ ਸਾਨੂੰ ਕੁਆਲਿਟੀ ਦਿੰਦੀ ਹੈ ਇਹਦੀ ਬੱਚਾ ਨਹੀਂ ਦਿੰਦਾ
ਹਾਂ ਵੀ ਉਹ ਕੁਆਲਿਟੀ ਦੇ ਜਿੰਨੇ ਦਾ ਬਣਨਾ ਸਾਲ ਤੱਕ ਆਪਾਂ ਪੈਸੇ ਕਿੰਨੇ ਹੋਣੇ ਉਹਨੇ ਚ ਪੂਰੇ ਕਰ ਲਈਏ
ਬਸ
ਨਹੀਂ ਵੀਰੇ ਉਹਨਾਂ ਨੇ ਪੂਰੇ ਕਰਦੇ ਸਾਲ ਨੂੰ
ਸਾਨੂੰ ਆਪ ਨੂੰ ਹੀ ਪਤਾ ਹੀ ਆ
ਚਲੋ ਖੁਰਾਕ ਵੀ ਦੇਣੀ ਪੈਣੀ ਇਹਨੂੰ
ਜਾਨੂੰ ਸਾਲ ਨੂੰ ਜਾ ਕੇ ਹੋਊਗਾ ਅਸੀਂ ਦੱਸਾਂਗੇ ਵੀ
ਹਨਾ
ਸਾਲ ਦਾ ਹੋਊਗਾ ਬਾਈ
ਕਿੰਨਾ
ਇਹਨੇ 10000 ਰੁਪਇਆ ਖਾਣਾ ਵੀ ਹੈ 2 ਮਹੀਨਿਆਂ ਦੇ ਵਿੱਚ
ਲੱਖ ਦਾ
ਇਹ ਦਸ ਨਹੀਂ ਇਹ ਵੀਹ ਵੀ
ਹਾਂਜੀ ਕਿਉਂ ਜੀ 2 ਮਹੀਨਿਆਂ ਚ ਖਾ ਲੂਗਾ
ਮੈਂ ਕਹਿੰਦਾ ਚਲੋ ਮੰਨ ਲਓ ਲੱਖ ਦਾ ਤੁਸੀਂ ਕਹਿੰਦੇ ਤੁਹਾਡੇ ਨੇ ਸੌਦਾ ਕਰ ਲਈਏ ਅਗਲੇ ਸਾਲ ਫੇਰ ਲੱਖ ਦਾ ਤੁਸੀਂ ਲਓਗੇ ਸਾਡੇ ਤੋਂ
ਕੌਣ ਐ ਤਾਂ ਵੀਰੇ ਮਰਦੇ ਜਾਂਦੇ
ਠੀਕ ਹੈ
ਨਾ ਤਾਂ ਫੇਰ
ਰਹਿੰਦੇ
ਤੂੰ ਲਿਆ ਕੇ ਕੀੜੇ ਦੇ ਬੰਨ ਮੁੜ ਕੇ
ਏਦਾਂ ਨਹੀਂ ਹੁਣ ਨਾ ਮਾਰੀ
ਸਹੀ
ਇਹਨੂੰ ਕੋਈ
ਮਾਰੀ ਨਾ ਭਾਜੀ ਮਾਰੀ ਨਾ
ਗੱਲ ਹੈ, ਸਹੀ ਗੱਲ ਹੈ। ਨਾ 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 ਚਿੰਤਾ ਨਾ ਮੰਨ
ਦੇਣਾ ਬੰਨਦੇ ਬਾਈ ਹਾਂ
ਹੁਣ ਨਾ ਮਾਰੀ ਨਹੀਂ
ਚਿੰਤਾ ਨਾ ਮੰਨ ਉਹਨਾਂ ਨੂੰ ਮਾਰ ਕੇ ਹਟੂ ਮੈਂ
ਖਾਲੀ ਮੁੱਢੀ ਨਹੀਂ ਪਾ ਕੇ ਬੰਨ
ਉਹ ਨਹੀਂ ਯਾਰ
ਹਾਂ
ਏਦਾਂ ਨਹੀਂ ਜਿਹੜੇ ਬੰਦੇ ਨੇ ਲਿਜਾਣਾ ਹੁੰਦਾ ਨਾ
ਲੱਖ ਦਾ ਲਓ ਸਾਲ ਨੂੰ ਹਾਂ ਉਹੀ ਗੱਲ ਆ
ਤੁਹਾਨੂੰ ਪੁੱਗਦਾ ਦੇ ਦਿਓ ਗੱਲ
ਉਦਾਂ ਹੀ ਨਹੀਂ ਪੈਸੇ ਲੈ ਕੇ ਤੁਰਿਆ ਫਿਰਦਾ
ਨਹੀਂ 10000
ਕਹਤਾ 10 ਦਾ ਜੇ ਬਣਦਾ ਠੀਕ ਆ
ਕਰਦਾ
ਨਹੀਂ
2500 ਤੂੰ ਕਹਿਤਾ ਹੁਣ ਨਾ ਕਿਉਂ ਗੁੰਜਾਇਸ਼ ਨਾ ਰੱਖਿਓ ਹੁਣ ਨਾ ਆਹੋ।
ਕੋਈ ਗੱਲ ਨਹੀਂ ਵੀਰੇ ਚੱਲ
ਆਪਾਂ ਨੇ ਕਿਹੜਾ ਕੋਈ ਟਾਈਮ
ਬਿਲਕੁਲ ਭਾਜੀ ਜਾਇਜ਼ ਆਹੋ ਨਹੀਂ
ਉਹ ਚੱਲ ਕਾਦੀਆਂ ਜਿਦਾਈਆਂ ਨੇ ਆਪਣੇ ਪਸ਼ੂ ਨੇ
ਨਹੀਂ ਨਹੀਂ ਕੋਈ ਜੁਦਾਈ ਨਹੀਂ ਬਾਈ
ਨਹੀਂ ਜਾਇਜ਼ ਨਹੀਂ ਜਾਇਜ਼ ਹੀ ਕਹਿਤਾ ਤੁਸੀਂ ਵੀ ਜਾਇਜ਼ ਹੀ ਕਹਿਤਾ ਆਪਣੇ ਤੋਂ ਬਗੈਰ ਆਪਾਂ ਆਪਾਂ ਤੁਹਾਡੀ ਜ਼ਬਾਨ ਤੇ ਫੁੱਲ ਜਾਇਜ਼ ਲੱਗੇ ਸਰ
ਕਦੇ ਜਦਾਈ ਨਾ ਕਰੋ ਮੈਂ ਤਾਂ ਜੈ ਜੇ ਕਰ ਵੀ ਚੱਲ ਇਹਨੇ ਪਾਲਣਾ ਵਿਚਾਰੇ ਨੇ ਸ਼ੌਂਕ ਦਾ ਕੋਈ ਮੁੱਲ ਨਹੀਂ ਭਾਈ
ਕੋਈ ਨਾ ਜੀ ਆਪਾਂ ਵੀ ਪਾਲਾ ਹੀ ਆ ਆ ਉਰੀ ਆ ਜੀ
ਹਾਂ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਪਾਲਣਾ ਇਹਨੇ ਦੇ ਦੋ ਵੱਟ ਲਓ ਪੈਸੇ ਹੈ
ਉਹਦਾ ਤਾਂ ਕੋਈ ਮੁੱਲ ਨਹੀਂ ਹੁੰਦਾ ਕੀ ਕਰਾਂਗੇ ਇੰਨੇ
ਵਧੀਆ ਬਾਕੀ ਤੁਸੀਂ ਵੀ ਸੌਦੇ ਕਰਾਉਂਦੇ ਆਪਾਂ ਵੀ ਕੋਈ ਕਮੀ ਨਹੀਂ ਛੱਡੀ ਤੁਹਾਡੀ ਜ਼ਬਾਨ ਤੇ ਫੁੱਲ 2500 ਤੁਸੀਂ ਸਿੱਧਾ ਹੀ ਕਹਿਤਾ ਸੀਗਾ
ਪੂਰਾ ਫੁੱਲ ਖਿੱਚ ਕੇ ਲਾਇਆ
ਹਾਂ, ਬਿਨਾਂ ਮਤ ਤੁਹਾਡੇ ਬਿਨਾਂ ਕਹੇ
ਚਲੋ ਵੇ 2500 ਦਸ ਦਾ ਹੀ ਹੋ ਗਿਆ ਬਿਨਾਂ ਕਹੇ ਅਸੀਂ ਦਸ ਹਜ਼ਾਰ ਦੇ ਹੋ ਗਏ ਹੋਰ ਦੱਸੋ
ਕਿਉਂ ਬਾਈ ਓਏ ਹਾਂ ਲਓ ਜੀ
ਰਾਜੂ ਕਰੀ ਉਰੇ ਚੱਲ ਫੜ 10000 ਹੋਰ ਦੇ ਦੇਣਾ ਤੈਨੂੰ ਇਹ ਤੋਂ ਇਲਾਵਾ ਇਹ ਤੋਂ ਇਲਾਵਾ 10000 ਹੋਰ
ਇਹ ਕਾਹਦੇ 10400 ਹੋ ਗਿਆ ਕਿਉਂ ਬਾਈ ਓਏ
ਜੇ ਦੇਣਾ ਨਹੀਂ ਤੇ ਫੜ ਯਾਰ ਸਾਈ ਚੱਲੀਏ
ਤਾਂ ਠੀਕ ਆ ਫੜ
ਚੱਲ ਫਿਰ
ਚੱਲ
ਆ ਰਾਜੂ ਹੋਰ ਦਿਖਾ
Raju
ਮੇਲਾ ਦੇਖੀਏ
ਉਹ ਕਿਉਂ ਮੁੰਡਿਓ
ਆ ਹੋਰ ਦਿਖਾ ਕੋਈ
ਹੋਰ ਦਿਖਾਈ ਉਹ ਦੇਖ ਲਓ ਕੋਈ ਕਸਰ ਮਸਰ ਉਹ ਮੁੰਡਿਓ ਟਾਈਮ ਹੁੰਦਾ ਹੈ।
ਆ ਜਾ
ਕੱਢ ਲੋ ਕਰ
ਹਾਂ ਹੈ
ਕੀ ਕਹਤਾ
ਉਹ ਵਿਚਾਲੇ ਦਾ ਕਰ ਬਾਈ ਮੜ ਜਾ
ਇਹਨੂੰ ਕਰ ਇੱਧਰ ਨੂੰ ਯਾਰ ਬਾਈ ਬਣਾਈਏ ਦੀ ਵੀ
24000 ਦਾ ਯਾਰ 23 ਦਾ 22 ਦਾ 20000 ਦਾ ਮੈਂ ਉਹਨੂੰ ਲੈ ਜਾਓ ਲੈ ਹਾਂ ਵੀਰੇ ਆ ਬੱਚਾ ਮੈਂ ਸਾਰਾ ਕੁਝ ਦੇਖ ਲਿਆ
ਗੱਲ ਸੁਣੋ ਵੀਰੇ ਆ ਬੱਚਾ ਹੈ, ਅੱਖ ਵੀ ਦੇਖ ਲਓ ਸਾਰਾ ਕੁਝ ਦੇਖ ਲੈ ਤੈਨੂੰ ਦੋ ਮਿੰਟ
ਚੱਲ ਆ ਚੱਲ ਰਾਜੂ ਰਹਿਣ ਦੇ ਛੱਡ
ਚੱਲ ਛੱਡ ਚੱਲ
ਪਕਾਈ
ਹੋਰ ਦਿਖਾ
ਚੱਲ ਚੱਲ
ਉਹ ਬਾਈ ਪਕਾਈ ਤਾਂ ਕੁੱਟ ਲਈ ਪਕਾਈ ਤਾਂ ਕੁੱਟ ਲਈ ਮੈਂ ਤਾਂ ਦੇਣਾ ਹੀ ਨਹੀਂ ਨੇ
ਚਲੋ ਕੋਈ ਨਾ ਕਰ ਲਾਂ ਦੋ ਹਾਂ ਕਰ ਲੋ ਇਸ਼ਕ ਤਾਂ ਲੈਣ ਦੋ
ਦੇਣਾ ਮੇਮਣਾ ਨਹੀਂ ਹੋਣਾ ਨਹੀਂ ਵੀਰੇ
ਹੂੰ ਹੂੰ
ਨਹੀਂ ਹੋਣਾ ਭਾਜੀ
ਉਹ ਚੱਲ ਨਹੀਂ ਹੋਣਾ ਕੋਈ ਗੱਲ ਨਹੀਂ ਇਹਦਾ ਲਾਇਆ ਬਾਈਆਂ ਨੇ 7500
ਚਾਹੇ ਯਾਰ ਬੰਦਾ 3500 ਲਾਵੇ ਮੈਨੂੰ ਕੋਈ ਉਹ ਨਹੀਂ ਤੂੰ ਰੰਗ ਤਮਾਸ਼ਾ ਕਰ ਲੈ ਚਾਹੇ 3500 ਲਾ ਲਾ
ਮੈਂ
ਨਹੀਂ ਨਹੀਂ
ਮੈਨੇ ਲਾਤਾ 2500 ਵੱਧ 10000 ਦੀ ਕਾਪੀ ਲਾਤੀ ਮੇਮਣਾ ਦੇਣੇ 400 ਤੇ ਲਾਤਾ ਦੇਣੇ ਫਿਰ ਹੁਣ ਮੈਂ ਕੀ ਕਰਾਂ
ਹੱਸਿਆ ਨਹੀਂ ਬਾਈ ਜੀ ਨਹੀਂ ਜੀ ਨਹੀਂ ਜੀ
ਬਸ ਰਹਿਣ ਦੇ ਕੋਈ ਨਹੀਂ ਹੋਰ ਮੰਡੀ
ਫਿਰ ਬਸ ਕੋਈ ਗੱਲ ਨਹੀਂ ਹੋਰ ਦੇ ਲੈਂਦੇ
ਕੋਈ ਫਰਕ ਘਾਟ ਮਾੜਾ ਥੋੜਾ ਕਿੰਨਾ ਕੁ
ਹੋਰ ਦੇਖ ਲਓ ਬਾਈ ਜੀ ਬਾਹਲਾ ਫਰਕ ਆ ਬਾਹਲਾ ਫਰਕ
ਨਹੀਂ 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 ਬਣਨੀ
ਕਿੰਨਾ ਕੁ
ਬਾਹਲਾ
ਨਹੀਂ ਅਜੇ ਹੋਰ ਥਾਂ ਲੈ ਲਓ।
ਰਾਜੂ ਭਾਈ ਆ ਇੱਧਰ ਆ ਜਾ ਬਾਈ ਇੱਥੇ ਸਾਨੂੰ ਹੋਰ ਮੰਡੀ ਦਿਖਾ ਦੇ ਸਾਨੂੰ
ਕੋਈ ਮੈਂ ਤੁਹਾਡਾ ਸੌਦਾ ਵੇਚ ਦਿੰਦੇ ਆਪਾਂ
ਨਹੀਂ ਬਾਈ ਉਹਦੇ ਵਿਕੀ ਜਾਂਦੀ
12000 ਦਾ ਦੇਣਾ ਹੈ?
ਨਹੀਂ
ਅੱਛਾ ਬਾਈ ਹਾਂ ਕਸਰ ਨਹੀਂ ਛੱਡ ਕੁੰਡਾ ਹੋ ਗਿਆ ਬੀੜੀਆਂ ਪੀ ਪੀ
ਮੇਵਣੇ ਲੈ ਲਓ ਜਵਾਬ ਕਾ ਦਿੱਤਾ ਹੈ।
ਇਹਦਾ ਅਸੀਂ ਤਾਂ ਜਵਾਬ ਨਹੀਂ
ਮੇਵਣੇ ਨੂੰ ਜਵਾਬ ਦਿੱਤਾ ਕਿਤੇ ਰਾਜੂ।
ਕਰਾਂ ਜੀ।
ਗਏ ਉਹ ਮੁੰਡੇ
ਕਿਹੜਾ ਮੇਮਣਾ ਸੀਗਾ?
ਆ ਬੈਠਾ ਜੀ ਇਹ ਤਾਂ ਮੈਨੂੰ ਸਿਆਣਾ ਹੈ।
ਅੱਗਾ ਕਰਮ ਵਾਲਿਆ।
ਉਹ ਕਰਮਾਂ ਵਾਲਿਆ। ਤੂੰ ਬੇਕਰਮਾਂ ਵਾਲਾ ਤੂੰ
ਪੱਕਾ ਬੰਦਾ ਤੁਹਾਡੇ ਨਾਲ ਆ
ਗੋਰੇ ਚੈੱਕ ਕੀਤਾ ਹੋਇਆ
ਗੋਰੇ ਚੈੱਕ ਕਰ ਓਏ।
ਆ ਜਾ
ਆਪਣਾ
ਓਏ ਆ ਜਾ ਭਾਈ ਗੋਰਾ ਕਿਹੜਾ ਕਾਲਾ ਕਿਹੜਾ?
ਹਾਂਜੀ ਹਾਂਜੀ ਬੋਲੋ।
ਆ ਬੜੀ ਬਈ
ਤੁਹਾਡਾ ਹੀ
ਹਾਂਜੀ ਆਪਣੇ
ਚੱਲ ਛੱਡ
ਫੌਜੀ ਹੈ ਮੁੰਡਾ।
ਰਮਨ ਨੂੰ
ਇਹਦਾ 25000 ਮੰਗੇ ਤੇ 20000 ਦਾ ਆਪਾਂ ਕਹਤਾ ਹੀ ਲਾਸਟ ਲੈ ਜਾਓ।
ਫਿਰ 12 ਲਾਤਾ ਲਾਉਣ ਵਾਲੇ ਨੇ ਹੋਰ ਕੀ ਕਸਰ ਰਹੀ ਨਹੀਂ ਤੇਰੀ ਮਰਜ਼ੀ।
ਉਹ ਤਾਂ ਚਾਹੇ 10 ਲਾਓ ਜਾਂ 8 ਲਾਓ ਤਾਂ।
ਤੇ ਜ਼ਿਆਦਾ ਵੀਰ ਤੂੰ ਆਪ ਵੀ ਸੋਚ।
ਦੇਖ ਇਹਨਾਂ ਨੇ ਜਲੰਧਰ ਦੇ ਜਲੰਧਰ ਕਨੀ ਜਾਣਾ ਜੀ ਖਰਚਾ ਪੈਣਾ ਹੈ।
ਜਿੰਨੇ ਤੂੰ ਮੰਗੇ ਨਾ ਉਹਨੇ ਜ਼ਿਆਦਾ ਅਸੀਂ ਤਾਂ ਬੜੇ ਕਾਰੀਗਰ ਹੀ ਸ਼ੌਂਕ ਨਾਲ ਰੱਖਣ ਲੱਗੇ ਆ
ਉਹ ਇਹ ਕਿਤੇ ਮੈਂ ਐਸਾ ਮੈਨੂੰ ਗੱਡੀ ਕਰਾਉਣੀ ਪਊਗੀ ਜਾਂ ਤਾਂ ਮੋਟਰਸਾਈਕਲ ਤੇ ਲੈ ਜਾਓ।
ਹਾਂ ਪੌਲੀਆਂ ਗੱਲਾਂ ਕਰਦਾ 18 ਬੰਦੇ ਨੇ ਬੱਕਰੀਆਂ ਦੋ ਲਈਆਂ ਨੇ।
ਨਹੀਂ ਨਹੀਂ ਗੱਡੀ
ਕੋਈ ਨੀ।
ਆ ਪੱਠ ਲੈ ਕੇ ਆ
ਉਹਦਾ ਗੱਡੀ ਤੇ ਹੀ ਛੱਡ ਗੱਡਾ ਕਰਾ ਕੇ ਆਏ ਨੇ।
ਉਹ ਤਾਂ ਆਪਾਂ ਆਪਣੇ ਸ਼ੌਂਕ ਨੂੰ ਆਉਂਦਾ ਜੀ।
ਹਾਂ ਬੋਲ ਹੁਣ ਤੁਸੀਂ ਕਿੱਥੋਂ ਆਏ ਹੋ?
ਅਸੀਂ ਟਰੱਕ ਕਰਾ ਕੇ ਆਏ ਆ ਬਿੰਜੋਕੀ ਤੋਂ
ਤੁਸੀਂ ਟਰੱਕ ਕਰਾ ਕੇ ਆਏ ਹੋ ਕਿੰਨੀ ਪਾਰਟੀ ਹੈ ਤੁਹਾਡੀ? ਬਿੰਜੋ ਕੀ ਦਾ ਰਿਕਾਰਡ ਹੈ।
ਪਾਰਟੀ ਬਥੇਰੀ ਆ ਸਾਡੀ
ਪਾਰਟੀ ਨਾ ਦੇਖੀ ਅਸੀਂ ਇਹ ਦੇਖੀਆਂ ਨੇ ਵੀ ਇਹ ਸ਼ਿਕਾਲੀਆਂ ਜਾਣ। ਪਾਰਟੀ ਨੀ ਦੇਖੀ
ਨਹੀਂ ਆਪਦਾ ਵੀ ਹੁੰਦਾ ਸੁੱਖ ਤਾਂ ਯਾਰ ਵੀ ਆਪਾਂ ਵੀ ਸਕਾਲੇ ਜਾਈਏ।
ਹਾਂ
ਆਪ ਚਾਹੇ ਕੰਡਿਆਂ ਤੇ ਪੈ ਜਾਈਏ ਇਹਨੇ ਨਾ ਬੈਠਣਾ।
ਚੱਲਾ 500 ਪਾ ਲਾ ਯਾਰ ਸਾਢੇ ਬਾਰਾਂ ਰਾਜੂ ਕਰ ਹਿਲ ਜੁਲ ਕੋਈ।
ਲੜਾਈ ਖੜਾ
ਚੱਲ ਯਾਰ।
ਮੁੰਡੇ ਦੀ ਗੱਲ ਦਾ ਜਵਾਬ ਦੇਣਾ ਸੀ ਮੈਂ ਪਰ ਚੱਲ ਵਿੱਚੇ ਰਹਿ ਗਈ। ਪਰ ਮੇਰੇ ਜਿੰਨੇ ਕੰਡੇ ਨਹੀਂ ਵਿਛਾਏ ਹੋਣੇ।
ਤੈਨੂੰ ਪਤਾ
ਮੈਂ ਪੂਰੇ ਕੰਡਿਆਂ ਤੇ ਸੌਂਦਾ ਰਿਹਾ।
ਕਿੰਨੇ ਟਾਈਮ ਦਾ ਇਹ
ਕੰਚ ਦੀਆਂ ਨੁੱਕਰਾਂ ਤੇ।
ਸਾਢੇ ਤਿੰਨ ਚਾਰ ਮਹੀਨੇ ਸਾਡਾ ਵੀਰੇ
ਤੈਨੂੰ ਫਿਰ ਆਪ ਪਤਾ
ਤਿੰਨ ਜੋ ਮਹੀਨੇ ਦਾ ਹੈਗਾ।
ਚਾਰ ਕੁ ਮਹੀਨੇ ਹੋਏ ਹੋਣਾ
ਰਾਜੂ ਤੈਨੇ ਸਾਰੇ ਪਾਪੜ ਵੇਲ ਲਿਆ ਤੈਨੂੰ ਪਤਾ। ਇਹ ਚੁੰਗਦਾ ਵੀਰੇ ਦੁੱਧ ਪੀਂਦਾ ਦੁੱਧ ਪਿਆਉਣਾ ਪਊ ਤੇ ਹਾਂ ਪਿਆਉਣਾ ਪਊ ਦੁੱਧ
ਵੀ ਦਿੱਤਾ ਫੇ ਪਿਆਉਣੀ ਪਊ ਹੁਣ ਵੀ ਪਿਆਉਣਾ ਪਊ ਬਾਟੀ ਨਾਲ ਬਾਟੀ ਭਰ ਕੇ ਧਰ ਦਿਆ ਕਰੀ।
ਮੜੇ ਨਾਲ ਦੇਖ
ਤੇ ਹਾਂ
ਇਹ ਜਿਹਨੂੰ ਤਾਂ ਬਾਟੀ
ਲੋਟ ਨੇ ਜਮਾ ਲੋਟ ਨੇ ਜਮਾ।
ਹੁਣ ਤਾਂ ਭਾਂਡੇ ਤੇ ਲੱਗ ਜੂ ਇਹ ਤਾਂ
ਚੱਕਰ ਹੀ ਨਹੀਂ ਕੋਈ
ਚੁੰਗਣੀ ਵਾਲਾ ਤਾਂ ਸਿਆਪਾ ਹੀ ਛੱਡੇ।
ਹਾਂ
ਦੇਖ ਲੈ ਜਮਾ ਲੋਟ ਨੇ।
ਜੇ ਪਾਲਣਾ ਹੋਵੇ ਚੋਇਆ ਇੱਕ ਬੱਕਰੀ ਦਾ ਜਾਂ ਗਾਂ ਦਾ।
ਇਹਦੇ ਚ ਗਾਂ ਦਾ ਭਲਾਈ ਚੱਲ
ਜਮਾ ਲੋਟ ਨੇ
ਇਹਦਾ ਦੁੱਧ ਫਿਰ ਬੱਕੀ ਦਾ ਹੀ ਹੈ।
ਕੀ ਚਿਚੜੀ ਚਿਚੜੀ ਨਾਲ ਨੂੰ ਤਾਂ ਗੋਲ ਨੇ ਨਾਤਾ ਬੱਚੇ ਦੇ
ਇਹਦਾ ਦੁੱਧ ਹੋਰ ਬੱਕੀ ਦਾ ਸਾਰੇ ਦੁੱਧ ਨੂੰ ਸ਼ਾਂ ਕਰ
ਬੜਾ ਹੋਈ ਆ।
ਨਾਲ ਦਾ ਤਾਂ ਸਾਫ ਹੈ। ਇਹ ਤਾਂ ਥੋੜਾ ਜਿਹਾ ਲਿੱਸਾ ਹੈ ਵਿਚਾਰਾ। ਮੇਮ ਨਾਲ ਲਪੇਟ ਪੂਰੀ ਹੈ ਓ ਲਾਲੂ ਬਾਈ ਉਰੇ
ਮੇਮਣੇ ਦੇ ਨਹੀਂ ਲਾਏ ਇਹ ਜਿਹੇ ਕੰਮ
ਓਏ ਆ ਲਾ ਲੈ ਆਪਣੇ ਬਾਬੇ ਦੇ ਦਿਖਾ ਦਈਏ ਮਾੜਾ ਮੋਟਾ ਚਲੋ ਵਧੀਆ ਰੱਖ ਲਈਏ।
ਨਹੀਂ ਲਾਉਂਦਾ ਉਹ ਬਾਈ ਪਿਛਾ ਨੂੰ ਤਾਂ ਹੋ ਜਾ ਵੀਡੀਓ ਤਾਂ ਬਣਾ ਲੈ ਦੀ ਵਧੀਆ।
ਅਸੀਂ ਤਾਂ ਦਬਾਬੇ 'ਚ ਭੇਜ ਦਿੰਦੇ ਹਾਂ ਦਬਾਬੇ ਵਾਲੇ ਸਾਨੂੰ ਨਹੀਂ ਦਿੰਦੇ।
ਨਾ ਮੋੜ ਕੇ ਦਿੰਦੇ ਨਹੀਂ ਲੱਖ ਰੁਪਏ ਦੀ ਗੱਲ ਕਰੀ
ਇੱਥੇ ਮੂੰਹ ਮੂੰਹ ਮੰਗੇ ਮੰਡਾਲੀ ਦੇ ਮੇਲੇ ਤੇ ਮੂੰਹ ਮੰਗੇ ਰੁਪਏ ਲਾਤੇ 1.5 ਲੱਖ ਰੁਪਇਆ ਬੱਕਰੀ ਤੇ ਫਿਰ ਵੀ ਬੰਦਾ ਭੱਜ ਗਿਆ ਸੀ ਕਹਿੰਦਾ ਦੇਣੀ ਹੀ ਨਹੀਂ।
ਨਾ ਦੇ
ਠੰਡਾ ਜੀ ਕਹਿੰਦਾ ਮੈਂ ਊਂ ਗੱਲ ਕਰਦਾ ਵੀ ਦਬਾਬੇ ਵਾਲੇ ਸਾਨੂੰ ਨਹੀਂ ਦਿੰਦੇ ਅਸੀਂ ਦੇ ਦਿੰਦੇ ਦਬਾਬੇ ਵਾਲਿਆਂ ਨੂੰ
ਉਹਨੂੰ ਪਹਿਲੀ ਵਾਰੀ ਰੱਖਣ ਲੱਗੇ ਆ ਉਹ ਤਾਂ ਕੋਈ ਲੈਣਾ ਦੇਣਾ ਨਹੀਂ ਹੈਗਾ ਜਾਂ ਮੁੱਲ ਲਾਵੇ ਨਾ ਚੀਜ਼ ਦਾ ਜੇ ਮੁੱਲ ਲਾ ਤਾਂ ਬਸ ਚੀਜ਼ ਦੋ। ਜੇ ਅਗਲੇ ਨੂੰ
ਓਏ ਅੱਜ ਗੱਲ ਸੁਣੋ।
ਹੂੰ ਹੂੰ
ਜੇ ਪੂਰਾ ਤੂੰ ਪਾਇਆ 1.5 ਲੱਖ ਲਾ ਤਾਂ ਫਿਰ ਹੱਕ ਬਣਦਾ
ਚਲੋ ਐ ਬੱਚੇ ਹੀ ਐ ਪਾਲਣਗੇ ਵੀ ਵਿਚਾਰੇ ਇਹ।
ਉਹ ਤਾਂ ਮਿਹਨਤ ਜੇ ਕਰਨਗੇ ਜੀ ਰੱਬ ਫਲ ਦਊ ਏ।
ਮੈਂ ਤੂੰ ਕਰਨੀ ਆ
ਹੁਣ ਤੂੰ ਐ ਦੱਸ ਦੇ ਮੈਨੂੰ ਵੀ ਕਿਵੇਂ ਕਰਨਾ
ਦੱਸੋ ਤੁਸੀਂ ਤਾਂ ਕਰਨਾ ਕਿਵੇਂ ਕਰਨਾ ਅਸੀਂ ਤਾਂ ਦੱਸਤਾ ਸਾਰਾ ਕੁਝ ਇਹ ਤਾਂ ਸਾਰਾ ਕੁਝ ਦੱਸਤਾ ਸਾਨੂੰ।
ਨਾ ਤੂੰ ਹੀ ਦੱਸ ਦੇ। ਫਿਰ 12000 ਦੱਸਤਾ ਤੈਨੂੰ।
ਇਹ ਤੋਂ ਘੱਟ ਨਹੀਂ ਹੋਣਾ ਇਹ।
ਕਿੰਨਾ?
20 ਤੋਂ ਜੀ।
ਵੀਹ ਦਾ
ਹੂੰ ਇਹ ਤਾਂ ਦੇਣ ਦੇਣ ਸਾਡੇ ਸਾਹਮਣੇ ਕਿੰਨਾ ਚਾਹੁੰਦਾ
ਬਾਈ ਇਹਦਾ 25 ਤੇ ਰੱਖਦਾ ਜੀ ਮੈਂ ਤੁਹਾਨੂੰ ਇੱਕ ਲਾਸਟ 20000 ਕਹਿ ਗਿਆ
ਆਪਾਂ ਦੇਣ ਲੈਣ ਵਾਲੇ
ਅਸੀਂ ਵੀ ਪਾਲਣਾ
ਮੇਰੀ ਉਹਨੇ ਮੋੜੀ ਨਹੀਂ
ਰੱਖੇ ਵੀਰੇ
ਮਿਹਨਤ ਕਰਨੀ ਹੈ ਨਾ।
ਸਾਡੇ ਪਾਸ ਵਾਲੇ ਸੋਨੇ ਦੀ ਹੀ ਕਰਦਾ ਜੀ ਐ ਤਾਂ ਜਾਂ 2 ਲੱਖ ਵਾਲਾ ਲੈ ਲਓ ਉਹ ਵੀ ਨਹੀਂ ਸੋਨੇ ਦਾ
ਲੱਖ ਵਾਲਾ ਲੈ ਲਓ ਜੀ ਉਹ ਨਹੀਂ ਕਰਦਾ ਸੋਨੇ ਦੀ ਤਾਂ
ਉਹ ਕਿਹੜਾ ਕਰੂਗਾ ਹੁਣ 5.5 ਲੱਖ ਦਾ ਵਿਕਿਆ ਤੇ ਉਹ ਕਿਹੜਾ ਸੋਨੇ ਦੀਆਂ ਕਰਦਾ ਸੀ
ਕਰਦਾ ਮਿੰਗਣਾ। ਹਾਂ ਬਸ ਇਹਦਾ ਸ਼ੌਂਕ ਦਾ ਮੁੱਲ ਆ ਜੀ।
ਮੀਂਗਣਾ ਤਾਂ ਜੀ ਗੋਹੇ ਦੀ ਹੀ ਕਰੂ। ਮੀਂਗਣਾ ਦਾ ਕੱਖ ਖਾ ਕੇ ਗੋਹੇ ਦੀ ਹੀ ਕਰੂ।
ਹਾਂ ਇਹ ਤਾਂ ਜੇ ਲੱਖ ਲਾਓ ਚਾਹੇ
ਸਿਉਨੇ ਦੀਆਂ ਤਾਂ ਕੋਈ ਵੀ
ਐਂ ਤਾਂ 12000
ਕੱਖ ਲਾਓ
ਨਹੀਂ ਕਰਦਾ।
ਅਸੀਂ ਤੈਨੂੰ ਕਿਹਾ ਮੈਂ ਦੋਨਾ ਫੋਨ ਰੁਕ ਜਾ
ਦੇ ਵਜਨ ਦਾ ਵੀ ਨਹੀਂ ਜੇ ਆਪਾਂ ਹਿਸਾਬ ਲਾਈਏ।
ਉਹ ਬਾਈ ਚੌਧਰੀ ਮਨ ਨੂੰ ਠਿਕਾਣੇ ਰੱਖ ਜੇ ਲੈਣਾ ਹੈ।
ਹਾਂ
ਉਰਾ ਲਿਆ ਮੇਮਣਾ ਉਰੇ ਤਾਂ ਦੇਖਾ ਇਹ ਮੈਨੂੰ ਨਹੀਂ ਜਾਣਦਾ ਮੈਂ ਇਹਨੂੰ ਨਹੀਂ ਜਾਣਦਾ ਇਹ ਮੇਲਾ ਸਾਲ ਗੱਲੋਂ ਆਇਆ ਹੈ।
ਹੂੰ
ਜੇ ਹੁੰਦੀ ਕਿਤੇ ਮੰਡੀ ਫੇਰ ਤੂੰ ਕਹਿ ਵੀ ਦਿੰਦਾ ਇਹ ਰਲੀ ਮਿਲੀ ਸਰਕਾਰ ਹੈ
ਉਹਨੇ ਆਪਾਂ ਪੁੱਗਦਾ ਲੈਣਾ
ਕੋਈ ਰਲੀ ਮਿਲੀ ਸਰਕਾਰ ਨਹੀਂ ਸੌਦਾ ਕਰਾਂਗੇ
ਨਹੀਂ ਨਹੀਂ ਆਪਾਂ ਤਾਂ ਪੁੱਗਦਾ ਲੈਣਾ ਜੇ ਸਾਨੂੰ ਪੁੱਗ ਪੁੱਗਦਾ
ਹਾਂ ਜੀ ਹਾਂ
ਇਮਾਨਦਾਰੀ ਦਾ
ਲੈਣ
ਪੁੱਗਦਾ ਜੀ ਹਾਂ ਜੀ ਹਾਂ
ਸੌਦਾ ਕਰਾਂਗੇ ਇਮਾਨਦਾਰੀ ਦਾ ਦੇਣਾ ਦੇਈ ਛੋਟੇ ਵੀਰ ਨਹੀਂ ਦੇਣਾ ਨਾ ਦੇਈ
ਹਾਂ ਵੀਰੇ ਥੋੜੇ ਦਿਲ ਨੂੰ ਚੰਗਾ ਲੱਗਦਾ।
ਹਾਂ ਜੀ ਹਾਂ
ਮੇਮਣਾ 14000 ਦਾ ਦਿੰਨਾ 15 ਦਾ ਦਿੰਨਾ
ਨਹੀਂ ਜੀ ਨਹੀਂ ਜੀ
ਆਜੋ ਚੱਲੀਏ ਆਜੋ ਆਜੋ ਆਜੋ
ਨਹੀਂ। ਚੱਲ ਬਈ ਪਾ ਦੇ ਭੋਗ ਕਿਉਂ ਜੀ
ਨਹੀਂ ਨਹੀਂ
ਭੋਗ ਦਾ ਕੰਮ।
ਸਵਾਦ ਤਾਂ ਆਇਆ ਗੱਲ ਦਾ
ਹਾਂ
ਇਹ ਵੀ ਠੋਕ ਕੇ ਲਾਤੇ ਨੇ ਆਇਆ ਸਵਾਲ ਤੇਰਾ ਦੇਣਾ ਦੇਣਾ ਬਾਈ
ਠੋਕ ਕੇ ਲਾਤੇ ਹਾਂ
ਉਹ 15 ਲਾਈ ਨਾ 15 ਕਹੀ
ਇਹ ਕਿਹੜਾ 15 ਦੇਣਾ ਤਾਂ ਹੁਣ ਵਿਆਹ ਨੂੰ ਕਹੀ ਆ ਇਹ
ਆ ਲੈ ਬਈ ਸਿਰੇ ਨੂੰ ਸਿਰਾ ਕਰਾਤਾ।
ਨਾ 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 ਨਾ।